ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਅੱਜ ਜਿਹੜੀ ਵੋਟਾਂ ਦੀ ਕਾਊਂਟਿੰਗ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਠੀਕ ਅੱਠ ਵਜੇ ਜਿਹੜੇ ਬੈਲਟ ਬਾਕਸ ਹੈ, ਉਮੀਦਵਾਰਾਂ ਦੀ ਹਾਜ਼ਰੀ ਵਿੱਚ ਖੁੱਲ ਚੁੱਕੇ ਸੀਗੇ। ਇਹ ਸਟਰੋਂਗ ਰੂਮ ਜਿਹੜਾ ਕਿ ਫਰੀਦਕੋਟ ਦੇ ਬਰਿੰਦਾ ਕਾਲਜ ਵਿੱਚ ਬਣਿਆ ਹੈ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਫਰੀਦਕੋਟ ਦੇ ਦੋ ਹੋਰ ਹਲਕੇ ਕੋਟਕਪੂਰਾ ਤੇ ਜੈਤੋ ਵਿੱਚ ਵੀ ਜਿਹੜੇ ਸਟਰੋਂਗ ਰੂਮ ਬਣਾਏ ਗਏ ਸੀ, ਉੱਥੇ ਵੀ ਜਿਹੜੇ ਗਾ- ਜਿਹੜੀ ਵੋਟਾਂ ਦੀ ਕਾਊਂਟਿੰਗ ਸ਼ੁਰੂ ਹੋ ਜਾਣੀ ਹੈ। ਅ, ਠੀਕ ਅੱਠ ਵਜੇ ਜਿਹੜਾ ਉਮੀਦਵਾਰਾਂ ਨੂੰ ਜਿਹੜਾ ਸਟਰੋਂਗ ਰੂਮ ਵਿੱਚ ਲਿਜਾਇਆ ਗਿਆ ਸੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜੀ ਉਹਨਾਂ ਦੀ ਬੈਲਟ ਬਾਕਸ ਦੀ ਸਥਿਤੀ ਹੈ, ਉਹ ਦਿਖਾਈ ਗਈ ਸੀ। ਉਸ ਤੋਂ ਬਾਅਦ ਉਹਨਾਂ ਦੀ ਸੰਤੁਸ਼ਟੀ ਹੋਣ ਤੋਂ ਬਾਅਦ ਜਿਹੜੇ ਇਹ ਜਿਹੜੇ ਨੇ ਕਾਊਂਟਿੰਗ ਟੇਬਲ ਤੇ ਜਿਹੜੇ ਅ, ਲਿਆਂਦੇ ਗਏ ਨੇ। ਬੈਲਟ ਪੇਪਰ ਜਰੀਏ ਜਿਹੜੀਆਂ VOTING ਹੋਣ ਦੇ ਚੱਲਦੇ ਇਹ ਜਿਹੜਾ ਨਤੀਜੇ ਹੈ, ਉਹ ਥੋੜੀ ਦੇਰੀ ਨਾਲ ਆ ਸਕਦੇ ਨੇ, ਪਰ ਉਸ ਤੋਂ ਪਹਿਲਾਂ ਰੁਝਾਨ ਆਣੇ ਜਿਹੜੇ ਥੋੜੀ ਦੇਰ ਬਾਅਦ ਸ਼ੁਰੂ ਹੋ ਜਾਣਗੇ। ਹਾਲਾਂਕਿ ਸ਼ਾਮ ਤੱਕ ਮੰਨਿਆ ਜਾ ਸਕਦਾ ਹੈ ਕਿ ਪੂਰੇ ਦੇ ਪੂਰੇ ਨਤੀਜੇ ਜਿਹੜੇ ਇਸ ਕਾਊਂਟਿੰਗ ਪ੍ਰਕਿਰਿਆ ਦੇ ਸੀਗੇ, ਉਹ ਆ ਜਾਣਗੇ। ਪਰ ਉਸ ਤੋਂ ਪਹਿਲਾਂ ਗੱਲ ਕਰੀਏ ਤਾਂ ਪੂਰੀ ਸੁਰੱਖਿਆ ਪ੍ਰਬੰਧ ਪੁਲਿਸ ਵੱਲੋਂ ਕੀਤੇ ਗਏ ਸੀ ਤੁਹਾਡੇ ਔਰ ਸਿਵਲ ਪ੍ਰਸ਼ਾਸਨ ਵੱਲੋਂ ਵੀ ਪੂਰੀ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਸੀ। ਅ, ਕੁਝ ਜਿਹੜੇ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਜਿਨ੍ਹਾਂ ਨੂੰ ਅੰਦਰ ਜਾਣ ਦੀ ਇਜਾਜ਼ਤ ਸੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜੀ ਇਹ ਕਾਊਂਟਿੰਗ ਸ਼ੁਰੂ ਹੋਏਗਾ। ਉਮੀਦਵਾਰ ਵੀ ਜਿਹੜੇ ਨੇ ਸਟਰੋਂਗ ਰੂਮ ਵਿੱਚ, ਉਹਨਾਂ ਨੂੰ ਵੀ ਇੱਕ ਅਲੱਗ ਜਗ੍ਹਾ ਦਿੱਤੀ ਗਈ ਹੈ ਤਾਂ ਕਿ ਉਹ ਆਪਣੀ ਜਿਹੜੀ ਹੈ ਬੈਲਟ ਬਾਕਸ ਖੋਲ੍ਹਦੇ ਹੋਏ ਔਰ ਉਹ ਜਿਹੜੀ ਵੋਟਾਂ ਦੀ ਕਾਊਂਟਿੰਗ ਹੁੰਦੇ ਹੋਏ ਉਹ ਆਰਾਮ ਨਾਲ ਦੇਖ ਸਕਣਗੇ ਔਰ ਅਗਰ ਕਿਸੇ ਨੂੰ ਕੋਈ ਅ, ਅ, ਕੋਈ ਸ਼ੰਕਾ ਹੋਏਗੀ ਤਾਂ ਉਹ ਤੁਰੰਤ ਜਿਹੜੀ ਉਸ ਦਾ ਨਿਵਾਰਨ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਅ, ਪੂਰੀ ਅ, ਵੱਡੀ ਗਿਣਤੀ ਵਿੱਚ ਜਿਹੜੇ ਨੇ ਆਪ ਵੱਖ-ਵੱਖ ਪਾਰਟੀਆਂ ਦੇ ਸਮਰਥਕ ਉਹ ਵੀ ਜਿਹੜੇ ਹੁਣ ਪੁੱਜ ਚੁੱਕੇ ਨੇ ਸਟਰੋਂਗ ਰੂਮ ਦੇ ਬਾਹਰ। ਉਹਨਾਂ ਦੀ ਜਿਹੜੀ ਗਿਣਤੀ ਕਾਫੀ ਹੱਦ ਤੱਕ ਵਧੀ ਹੋਈ ਹੈ। ਹਾਲਾਂਕਿ ਪੁਲਿਸ ਵੱਲੋਂ ਕਿਸੇ ਕਿਸਮ ਦਾ ਵੀ ਕੋਈ ਮੋਬਾਈਲ ਜਾਂ ਹੋਰ ਚੀਜ਼ ਅੰਦਰ ਲਿਜਾਣ ਦੀ ਮਨਾਹੀ ਕੀਤੀ ਹੋਈ ਹੈ ਔਰ ਸਖਤੀ ਨਾਲ ਇਸ ਚੀਜ਼ ਦੀ ਜਿਹੜੀ ਪਾਲਣਾ ਵੀ ਕੀਤੀ ਜਾ ਰਹੀ ਹੈ ਔਰ ਵੋਟਾਂ ਦੀ ਕਾਊਂਟਿੰਗ ਤੋਂ ਬਾਅਦ ਹੀ ਜਿਹੜਾ ਨਤੀਜੇ ਜਿਹੜੇ ਹੈ, ਉਹ ਥੋੜ੍ਹੀ ਥੋੜ੍ਹੀ ਦੇਰ ਬਾਅਦ ਆਣੇ ਸ਼ੁਰੂ ਹੋ ਜਾਣਗੇ ਔਰ ਰੁਝਾਨ ਕੀ ਮਿਲਦਾ ਹੈ, ਅੱਗੇ ਜਾ ਕੇ ਕਿਸ ਪਾਰਟੀ ਨੂੰ ਜਿਹੜਾ ਪੂਰੀ ਤਰ੍ਹਾਂ ਇਸ ਦਾ ਸਮਰਥਨ ਮਿਲਦਾ ਹੈ, ਉਹ ਹੁਣ ਆਉਣ ਵਾਲਾ ਹਜੇ ਸਮਾਂ ਤੈਅ ਕਰੇਗਾ। ਪਰ ਉਸ ਤੋਂ ਪਹਿਲਾਂ ਗੱਲ ਕਰੀਏ ਤਾਂ ਅੱਜ ਜਿਹੜੀ VOTING ਦੀ ਪ੍ਰਕਿਰਿਆ ਹੈ, ਉਹ ਪੂਰੀ ਤਰ੍ਹਾਂ ਜਿਹੜੀ ਸ਼ਾਂਤਮਈ ਤਰੀਕੇ ਦੇ ਨਾਲ ਸ਼ੁਰੂ ਹੋ ਚੁੱਕੀ ਹੈ। ਫਰੀਦਕੋਟ ਤੋਂ G T C news, Naresh Sethi.